ਕਹਿੰਦਾ ਸਾਡੇ ਹਾਰ ਜਾਣਾ ਹੈ ਨੀ ਆ ਬਲੱਡ 'ਚ, ਲੱਕ ਮੁੱਢ ਤੋਂ ਮੁਸੀਬਤਾਂ ਦੇ ਤੋੜੇ ਆ। ਮਾੜੀ ਸੋਚ ਅੱਗੇ ਸਿਰ ਨੀ ਝੁਕਾਈ ਦਾ, ਲੰਡੂ ਬੰਦਿਆਂ ਦੇ ਨੱਕ ਸਦਾ ਮੋੜੇ ਆ। ਉਹ ਸਾਨੂੰ ਰਾਤਾਂ ਦੇ ਹਨੇਰਿਆਂ ਦਾ ਖੌਫ ਨਾ, ਅਸੀਂ ਸੂਰਜਾਂ ਦੇ ਰਹੇ ਨਿੱਘ ਮਾਣਦੇ। ਕਿੱਥੇ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਰਹਿਣਾ ਜਾਣਦੇ। ਕਿੱਥੇ ਮਾੜੇ ਦਿਨ ਮਿੱਤਰਾਂ ਨੂੰ ਢਾਉਣਗੇ, ਅਸੀਂ ਚੜ੍ਹਦੀ ਕਲਾ 'ਚ ਰਹਿਣਾ ਜਾਣਦੇ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਜੇ ਹੁਣ ਵੀਡੀਓ ਤੇ ਕਲਿੱਕ ਕਰ ਹੀ ਲਿਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਨਾਲ, ਸਬਸਕ੍ਰਾਈਬ ਨਾਲ ਹੌਸਲਾ ਵੱਧਦਾ ਏ। ਨਵਾਂ ਚੈਨਲ ਸਟਾਰਟ ਕੀਤਾ। ਤੇ ਆਹ ਜਿਹੜਾ ਵਛੇਰਾ ਤੁਸੀਂ ਸਕਰੀਨ ਤੇ ਦੇਖ ਰਹੇ ਜੇ, ਇਹ ਵਛੇਰੇ ਦਾ ਨਾਂ ਹੈ ਜੀ ਜੋਗੀ। ਇਹ ਵਛੇਰਾ ਇਸ ਟਾਈਮ ਹੈਗਾ ਜੀ ਪਿੰਡ ਮਾਣੋਚਾਹਲ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਤੇ ਵਛੇਰੇ ਦੇ ਮਾਲਕ ਦਾ ਨਾਂ ਆ ਜੀ ਅੰਮ੍ਰਿਤ ਸੰਧੂ। ਇਹ ਵਛੇਰੇ ਦੀ 29 ਮਹੀਨੇ ਉਮਰ ਆ ਜੀ। ਇਹ ਵਛੇਰਾ ਕਿਸੇ ਮਸ਼ਹੂਰੀ ਤੋਂ ਬਗੈਰ ਹੀ ਚੰਗਾ ਚੱਲੀ ਜਾ ਰਿਹਾ ਹੈ। ਤੇ ਅੱਜ ਮੈਂ ਵੀਰ ਨੂੰ ਕਿਹਾ ਵੀਡੀਓ ਬਣਾ ਕੇ ਅਪਲੋਡ ਕਰੀਏ ਇੱਕ YouTube ਤੇ, ਤੇ ਆਪਾਂ ਫਿਰ ਵੀਡੀਓ ਬਣਾਈ। ਪਤੰਦਰ ਜਦੋਂ ਚੱਲਦਾ ਨਾ, ਅੱਗ ਹੀ ਕੱਢਦਾ ਜਾਂਦਾ। ਲੈ ਵੀ ਇੱਕ ਵਾਰੀ ਜਿਹਦੀ ਨਜ਼ਰ ਇੱਤੇ ਪੈ ਜਾਂਦੀ ਆ ਨਾ, ਤੇ ਉਹਦੀ ਨਜ਼ਰ ਇਹ ਤੋਂ ਹਟਦੀ ਨਹੀਂ। ਐਡਾ ਸੋਹਣਾ ਜਦੋਂ ਖੜਦਾ ਨਾ ਕਿਤੇ, ਵਾਹ ਵਾਹ, ਧਰਮ ਨਾਲ ਰੂਹ ਹੀ ਖੁਸ਼ ਹੋ ਜਾਂਦੀ ਹੈ। 68 ਇੰਚ ਵਛੇਰੇ ਦਾ ਕੱਦ ਆ ਜੀ, ਤੇ ਘੋੜਾ ਸਟੱਡ ਸਰਵਿਸ ਲਈ ਚੱਲ ਰਿਹਾ ਏ। ਤੇ ਠੀਕ ਹੈ, ਜਦੋਂ ਬੰਦੇ ਦੀ ਚੜ੍ਹਾਈ ਹੁੰਦੀ ਆ ਨਾ, ਥੋੜ੍ਹੀ ਚੜ੍ਹਾਈ ਕਰਦਾ ਬੰਦਾ, ਤੇ ਕੁਝ ਸਪੋਰਟ ਕਰਨ ਵਾਲੇ ਵੀ ਹੁੰਦੇ ਆ ਤੇ ਕੁਝ ਨਫ਼ਰਤ ਕਰਨ ਵਾਲੇ ਵੀ ਹੁੰਦੇ ਆ। ਤੇ ਜਿਹੜੇ ਨਫ਼ਰਤ ਕਰਨ ਵਾਲੇ ਕੁਝ ਲੰਡੂ ਜਿਹੇ ਲੋਕ ਸੀ, ਉਹ ਅਫਵਾਹ ਫੈਲਾਈ ਜਾਣ ਡੇ ਵੀ ਵਛੇਰਾ ਸਟੱਡ ਸਰਵਿਸ ਲਈ ਅਜੇ ਬੰਦ ਕੀਤਾ ਹੈ। ਤੇ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ, ਵਛੇਰਾ ਬੰਦ ਨਹੀਂ ਕੀਤਾ, ਵਛੇਰੇ ਦੀ ਸਰਵਿਸ, ਸਟੱਡ ਸਰਵਿਸ ਚਾਲੂ ਜੇ। ਠੀਕ ਆ। ਤੇ ਵੀਰ ਅੰਮ੍ਰਿਤ ਸੰਧੂ ਨੇ ਦੱਸਿਆ ਕਿ ਇਹਦੀ ਫੀਸ ਰੱਖੀ ਆ, ਸਾਰੇ ਵੀਰਾਂ ਨਾਲ ਸਲਾਹ ਕਰਕੇ 25,000 ਰੁਪਈਆ ਇਹਦੀ ਫੀਸ ਰੱਖੀ ਆ। ਬਹੁਤ ਹੀ ਸੋਹਣਾ ਵਛੇਰਾ ਏ। ਬਾਈ ਅੰਮ੍ਰਿਤ ਦਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ ਏ, ਤੇ ਵੀਰ ਨੂੰ ਤੁਸੀਂ ਕਾਲ ਕਰਕੇ ਇੱਕ ਵਾਰੀ ਵਧਾਈ ਜ਼ਰੂਰ ਦੇਣੀ ਆ ਵੀ ਬਹੁਤ ਸੋਹਣਾ ਵਛੇਰਾ ਪਾਲਿਆ ਵੀਰ ਨੇ। ਤੇ ਵੀਰ ਅੰਮ੍ਰਿਤ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਤੇ ਵੀਰ ਨੂੰ ਕਾਲ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਜੇ, ਜਿਹੜੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਜੇ। ਠੀਕ ਆ, ਤੇ ਕਾਲ ਜ਼ਰੂਰ ਕਰਿਓ ਵੀਰ ਨੂੰ। ਤੇ ਆਪਣੇ ਸਾਬਕਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਅੰਮ੍ਰਿਤ ਵੀਰ ਨਾਲ ਬਹੁਤ ਪਿਆਰ ਹੈ, ਤੇ ਉਹ ਵੀ ਸਪੈਸ਼ਲ ਇਹ ਜੋਗੀ ਵਛੇਰੇ ਨੂੰ ਵੇਖਣ ਆਏ ਸੀ ਘਰੇ। ਤੇ ਬਾਈ ਨੂੰ ਇੱਕ ਵਾਰੀ ਕਾਲ ਜ਼ਰੂਰ ਕਰਿਓ। ਤੇ ਵੀਡੀਓ ਕਿੱਦਾਂ ਦੀ ਲੱਗੀ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਵਛੇਰਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ।